ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਜਿਹੜੀ ਵੀਡੀਓ ਹੈ ਉਹ ਬਹੁਤ ਜ਼ਿਆਦਾ ਲਾਭਦਾਇਕ ਹੈ, ਕਿਉਂਕਿ ਇਹਦੇ ਵਿੱਚ ਆਪਾਂ ਕੁਛ ਨੁਕਤਿਆਂ ਦੇ ਬਾਰੇ ਗੱਲ ਕਰਾਂਗੇ ਜਿਨ੍ਹਾਂ ਤੇ ਚੱਲ ਕੇ ਸਾਡਾ ਜੀਵਨ ਸਫਲਾ ਹੋ ਸਕਦਾ ਹੈ। ਗੱਲ ਇਹ ਹੈ ਸੰਗਤ ਜੀਓ ਕਿ ਭਾਵੇਂ ਸੰਤ ਮਹਾਂਪੁਰਸ਼ ਜਿੱਥੇ ਉਹਨਾਂ ਨੇ ਬੰਦਗੀ ਕੀਤੀ ਹੁੰਦੀ ਹੈ, ਬੇਸ਼ੱਕ ਉਹ ਸਰੀਰ ਛੱਡ ਜਾਂਦੇ ਨੇ, ਪਰ ਜਿਹੜੇ ਅਸਥਾਨ ਤੇ ਉਹਨਾਂ ਨੇ ਤਪ ਸਾਧਨਾ ਕੀਤੀ ਹੁੰਦੀ ਹੈ, ਉਸ ਅਸਥਾਨ ਦੀ ਪਵਿੱਤਰਤਾ ਤੇ ਉਹਦਾ ਜਿਹੜੀ ਬਰਕਤ ਹੈ ਉਹ ਰਹਿੰਦੀ ਦੁਨੀਆ ਤੱਕ ਉੱਥੇ ਵਰਤਦੀ ਹੈ, ਕਿਉਂਕਿ ਸਾਰਾ ਕੁਛ ਨਾਮ ਦੇ ਆਧਾਰ ਦੇ ਉੱਤੇ ਹੈ। ਤੇ ਜਿੱਥੇ ਨਾਮ ਦੀ ਬੰਦਗੀ ਕੀਤੀ ਗਈ ਹੈ, ਕਮਾਈ ਕੀਤੀ ਗਈ ਹੈ, ਉਹ ਵੀ ਬਹੁਤ ਵੱਡੀ, ਉਹ ਸਦਾ ਹੀ ਰਹਿੰਦੀ ਦੁਨੀਆ ਤੱਕ ਉੱਥੇ ਉਸ ਨਾਮ ਦੀ ਬਰਕਤ ਵਰਤਦੀ ਹੈ। ਸੰਗਤ ਜੀਓ, ਇਹ ਨੁਕਤਾ ਬਹੁਤ ਹੀ ਛੋਟਾ ਹੈ, ਪਰ ਇਹਨੂੰ ਧਾਰਨ ਕਰਨ ਤੇ ਬਾਅਦ ਸਾਡਾ ਜਿਹੜਾ ਜੀਵਨ ਪਲਟਦਾ ਹੈ ਉਹ ਉਦੋਂ ਹੀ ਪਤਾ ਲੱਗਦਾ ਹੈ ਕਿ ਵਾਕਈ ਸੰਤ ਮਹਾਂਪੁਰਸ਼ ਜੋ ਵੀ ਬਚਨ ਕਰਦੇ ਹਨ ਉਹ ਸੱਤ ਹੁੰਦੇ ਹਨ, ਕਿਉਂਕਿ ਸੰਤ ਮਹਾਂਪੁਰਸ਼ ਸੰਸਾਰ ਤੇ ਬੁੱਧੀ ਦੇ ਤਲ ਤੋਂ ਬਹੁਤ ਉੱਚਾ ਜੀਂਦੇ ਨੇ, ਉਹ ਪਰਮਾਤਮਾ ਦੇ ਵਿੱਚ ਜੀਂਦੇ ਨੇ ਤੇ ਉਹ ਉਹੀ ਗੱਲ ਕਰਦੇ ਨੇ ਜੋ ਕਿ ਸਹੀ ਹੈ, ਜੋ ਭਾਵਨਾ ਵਾਲੀ ਸੰਗਤ ਵਾਸਤੇ ਸਹੀ ਹੈ। ਕਦੀ ਭੁੱਲ ਕੇ ਵੀ ਸੰਤਾਂ ਮਹਾਂਪੁਰਸ਼ਾਂ ਦੇ ਅਸਥਾਨਿਆਂ ਤੇ ਜਦੋਂ ਅਸੀਂ ਜਾਂਦੇ ਹਾਂ, ਗੁਰੂ ਘਰਾਂ ਵਿੱਚ ਜਾਂਦੇ ਹਾਂ, ਹੱਥ ਜੋੜ ਕੇ ਬੇਨਤੀ ਹੈ ਕਿ ਆਪਣੀ ਬੁੱਧੀ ਨੂੰ ਘਰ ਹੀ ਛੱਡ ਕੇ ਜਾਣਾ ਚਾਹੀਦਾ ਹੈ ਤੇ ਗੁਰੂ ਘਰ ਵਿੱਚ ਕੇਵਲ ਸੱਤ ਬਚਨ ਇਹ ਲੈ ਕੇ ਜਾਣਾ ਚਾਹੀਦਾ ਹੈ, ਭਾਵਨਾ ਲੈ ਕੇ ਜਾਣੀ ਚਾਹੀਦੀ ਹੈ। ਉੱਥੋਂ ਜੋ ਵੀ ਹੁਕਮ ਹੋਵੇ ਉਹਨੂੰ ਸੱਤ ਕਰਕੇ ਪ੍ਰਵਾਨ ਕਰਨਾ ਚਾਹੀਦਾ ਹੈ। ਇਸੇ ਗੱਲ ਨੂੰ ਸਿੱਧ ਕਰਦੀ ਇੱਕ ਘਟਨਾ ਹੈ ਜੋ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਕਾਫੀ ਸਮੇਂ ਪਹਿਲਾਂ ਦੀ ਗੱਲ ਹੈ ਜਦੋਂ ਸੰਤ ਬਾਬਾ ਹੰਸਾਲੀ ਵਾਲੇ ਸੰਤ ਬਾਬਾ ਅਜੀਤ ਸਿੰਘ ਜੀ ਸਰੀਰ ਕਰਕੇ ਮੌਜੂਦ ਸਨ ਤੇ ਇੱਕ ਬੀਬੀ ਬਹੁਤ ਵਿਰਲਾਪ ਕਰਦੀ ਹੋਈ ਉਹਨਾਂ ਦੇ ਚਰਨਾਂ ਵਿੱਚ ਹਾਜ਼ਰ ਹੋਈ। ਜਦੋਂ ਉਹ ਬਹੁਤ ਰੋਂਦੀ ਕੁਰਲਾਂਦੀ ਉੱਥੇ ਬੈਠੀ ਵਿਰਲਾਪ ਕਰਦੀ ਹੈ ਤੇ ਮਹਾਂਪੁਰਸ਼ ਦਿਆਲੂ ਹੁੰਦੇ ਨੇ, ਉਹਨਾਂ ਨੇ ਦਿਆਲਤਾ ਦੇ ਘਰ ਵਿੱਚ ਆ ਕੇ ਪੁੱਛਿਆ ਆਪਣੇ ਸੇਵਾਦਾਰਾਂ ਨੂੰ ਕਿ ਭਾਈ ਬੀਬੀ ਨੂੰ ਕੀ ਪਰੇਸ਼ਾਨੀ ਹੈ, ਉਹ ਕਿਉਂ ਵਿਰਲਾਪ ਕਰਦੀ ਹੈ? ਸੇਵਾਦਾਰਾਂ ਦੇ ਪੁੱਛਣ ਤੇ ਉਸ ਬੀਬੀ ਨੇ ਕਿਹਾ ਕਿ ਮੇਰਾ ਸਾਰਾ ਜੀਵਨ ਹੀ ਦੁੱਖਾਂ ਤਕਲੀਫਾਂ ਦੇ ਵਿੱਚ ਬੀਤ ਚੱਲਾ ਹੈ, ਕਿ ਮੇਰੇ ਕਰਮਾਂ ਦੇ ਵਿੱਚ ਕਦੀ ਸੁੱਖ ਹੋਵੇਗਾ ਵੀ ਕਿ ਨਹੀਂ, ਮੇਰੇ ਸਿਰ ਤੇ ਅਥਾਹ ਕਰਜ਼ਾ ਹੈ, ਉਹ ਕਦੀ ਉਤਰੇਗਾ ਵੀ ਕਿ ਨਹੀਂ, ਸਾਰੀ ਉਮਰ ਮੈਨੂੰ ਰੋਂਦੀ ਨੂੰ ਹੋ ਗਈ ਹੈ। ਉਹ ਆਪਣੇ ਪੁੱਤਰ ਨੂੰ ਨਾਲ ਲੈ ਕੇ ਗੁਰੂ ਜੀ ਦੇ ਦਰ ਤੇ ਹਾਜ਼ਰ ਹੋਈ ਸੀ। ਜਦੋਂ ਸੰਤ ਬਾਬਾ ਅਜੀਤ ਸਿੰਘ ਜੀ ਨੇ ਉਹਦੇ ਬੇਟੇ ਵੱਲ ਤੱਕਿਆ ਤੇ ਬਹੁਤ ਦੇਰ ਤੱਕ ਉਹਨਾਂ ਨੂੰ ਵੇਂਹਦੇ ਰਹੇ।
ਤੇ ਜਦੋਂ ਬੀਬੀ ਜੀ ਦੇ ਇਹ ਵਰਲਾਪ ਕਰਨ ਤੇ ਕਿ ਮੇਰੇ ਤੇ ਕਰਜ਼ਾ ਹੈ, ਉਹਨਾਂ ਨੇ ਆਪਣੇ ਖੀਸੇ ਵਿੱਚੋਂ, ਆਪਣੇ ਬੋਝੇ ਦੇ ਵਿੱਚੋਂ ਪੰਜਾਹ ਰੁਪਈਏ ਕੱਢ ਕੇ ਉਸ ਪੁੱਤਰ ਨੂੰ ਦੇ ਦਿੱਤੇ ਕਿ ਲੈ ਭਾਈ, ਤੇਰਾ ਕਰਜ਼ਾ ਤੇ ਸਾਰਾ ਲੱਥਾ ਲੈ ਤੇ ਤੇਰਾ ਸਾਰਾ ਕਰਜ਼ਾ ਲੱਥ ਜਾਵੇਗਾ। ਜਦੋਂ ਇੰਨੀ ਗੱਲ ਕਹੀ ਤੇ ਉਸ ਮਾਤਾ ਨੇ ਆਪਣੀ ਬੁੱਧੀ ਦੀ ਵਰਤੋਂ ਕਰ ਲਈ ਤੇ ਉਹ ਪੈਸੇ ਲੈ ਕੇ ਆਪਣੇ ਪੁੱਤਰ ਤੋਂ ਤੇ ਉਹਨਾਂ ਨੂੰ ਵਾਪਸ ਕਰ ਦਿੱਤਾ ਸੰਤ ਬਾਬਾ ਜੀ ਦੇ ਚਰਨਾਂ 'ਚ ਕਿ ਨਹੀਂ ਵੀ ਅਸੀਂ ਤੁਹਾਡੇ ਤੋਂ ਕੋਈ ਪੈਸੇ ਲੈਣੇ ਨੇ, ਤੁਸੀਂ ਕਿਰਪਾ ਕਰੋ, ਅਸੀਸ ਬਖਸ਼ੋ ਕਿ ਸਾਡੇ ਕੋਲ ਕੋਈ ਸਾਧਨ ਹੋਵੇ ਕਮਾਈ ਦਾ ਤੇ ਸਾਡਾ ਕਰਜ਼ਾ ਉਤਰੇ। ਜਦੋਂ ਇੰਨੀ ਗੱਲ ਕਹੀ ਤੇ ਸੰਤ ਜੀ ਉਦਾਸ ਹੋ ਗਏ ਤੇ ਪੈਸੇ ਵਾਪਸ ਰੱਖ ਲਏ, ਕੋਈ ਨਹੀਂ ਭਾਈ ਜੇ ਤੁਸੀਂ ਨਹੀਂ ਰੱਖਣੇ। ਇੰਨੇ ਚਿਰ ਬੀਬੀ ਆਗਿਆ ਲੈ ਕੇ ਤੇ ਉੱਠ ਕੇ ਤੇ ਟੁਰ ਪਈ, ਪਿੱਛੇ ਪਿੱਛੇ ਉਹਦਾ ਪੁੱਤਰ ਟੁਰ ਪਿਆ। ਤੇ ਜਦੋਂ ਬੀਬੀ ਬਚਨ ਕਰਨ ਡਈ ਸੀ ਤੇ ਪੁੱਤਰ ਨੇ ਸੋਚਿਆ ਕਿ ਚੱਲੋ ਆਪਾਂ ਵੀ ਨਾਲ ਚੱਲਦੇ ਹਾਂ, ਪਰ ਉਹ ਉੱਥੇ ਹੀ ਬਹਿ ਗਿਆ ਤੇ ਬੀਬੀ ਉੱਠ ਕੇ ਤੇ ਮੱਥਾ ਟੇਕ ਕੇ ਤੇ ਟੁਰ ਪਈ। ਸਕੂਟਰ ਥੋੜ੍ਹੀ ਦੇਰ ਤੇ ਸੀ, ਦੂਰੀ ਤੇ ਖੜ੍ਹਾ ਹੋਇਆ ਸੀ। ਬਾਬਾ ਜੀ ਨੇ ਬੜੀ ਦਿਆਲਤਾ ਦੇ ਘਰ ਵਿੱਚ ਆ ਕੇ ਉਸ ਪੁੱਤਰ ਨੂੰ ਪੰਜਾਹ ਰੁਪਈਏ ਦੁਬਾਰਾ ਫੜਾ ਦਿੱਤੇ ਕਿ ਪੁੱਤਰ ਆਹ ਕੋਲ ਰੱਖ ਤੇ ਸਾਰਾ ਕੁਛ ਠੀਕ ਹੋ ਜਾਏਗਾ, ਕਰਜ਼ਾ ਵੀ ਉਤਰ ਜਾਵੇਗਾ। ਤੇ ਉਹ ਪੁੱਤਰ ਜਿਹੜਾ ਸੀ, ਉਹ ਲੜਕਾ ਆਪਣੇ ਬੋਝੇ ਵਿੱਚ ਪੈਸੇ ਪਾ ਕੇ ਤੇ ਟੁਰ ਪਿਆ। ਜਦੋਂ ਮਾਤਾ ਨੇ ਪੁੱਛਿਆ ਕਿ ਬਾਬਾ ਜੀ ਕੀ ਆਖਦੇ ਸਨ, ਤੇ ਉਸ ਦੇ ਲੜਕੇ ਨੇ ਕਹਿ ਦਿੱਤਾ ਕਿ ਬਾਬਾ ਜੀ ਨੇ ਮੈਨੂੰ ਪੰਜਾਹ ਰੁਪਈਏ ਦਿੱਤੇ ਨੇ। ਉਸ ਮਾਤਾ ਨੇ ਫਿਰ ਦੂਜੀ ਵਾਰ ਉਹਨਾਂ ਦਾ ਬਚਨ ਮੋੜ ਦਿੱਤਾ ਤੇ ਉਹ ਪੰਜਾਹ ਰੁਪਈਏ ਲੈ ਕੇ ਬਾਬਾ ਜੀ ਨੂੰ ਮੋੜਨ ਗਈ ਕਿ ਮਹਾਂਪੁਰਸ਼ੋ, ਤੁਸੀਂ ਅਸ਼ੀਸ਼ ਬਖਸ਼ੋ ਕਿ ਸਾਡੇ ਕੋਲ ਆਪਣੀ ਕਮਾਈ ਹੋਵੇ ਤੇ ਸਾਡਾ ਕਰਜ਼ਾ ਉਤਰੇ, ਅਸੀਂ ਕੋਈ ਤੁਹਾਡੇ ਕੋਲੋਂ ਪੈਸੇ ਲੈਣੇ ਨੇ। ਸੰਤ ਜੀ ਬਹੁਤ ਉਦਾਸ ਹੋਏ ਤੇ ਆਖਣ ਲੱਗੇ, ਚੰਗਾ ਭਾਈ, ਤੁਹਾਡੀ ਇੱਛਾ ਹੈ। ਜਦੋਂ ਇੰਨੀ ਵਾਰਤਾਲਾਪ ਉਹ ਬੀਬੀ ਬਾਬਾ ਜੀ ਦੇ ਨਾਲ ਕਰ ਰਹੀ ਸੀ ਤੇ ਉਹਦੇ ਲੜਕੇ ਨੇ ਸੋਚਿਆ ਕਿ ਓਨੇ ਚਿਰ ਮੈਂ ਸਕੂਟਰ ਸੜਕ ਤੋਂ ਪਾਰ ਕਰਕੇ ਖੜ੍ਹਾ ਲੈਂਦਾ ਹਾਂ। ਜਦੋਂ ਉਹ ਲੜਕਾ ਸਕੂਟਰ ਪਾਰ ਕਰ ਰਿਹਾ ਸੀ ਤੇ ਸੜਕ ਦੇ ਵਿਚਕਾਰ ਆਇਆ ਤੇ ਇੱਕ ਪਾਸੇ ਵੇਖਿਆ ਤੇ ਦੂਜੇ ਪਾਸੇ ਨਾ ਵੇਖਿਆ, ਜਿਹਦੇ ਕਰਕੇ ਇੱਕ ਬਹੁਤ ਭਿਆਨਕ ਐਕਸੀਡੈਂਟ ਹੋ ਕੇ ਉਸ ਬੱਚੇ ਦੇ ਪ੍ਰਾਣ ਨਿਕਲ ਗਏ। ਬੀਬੀ ਰੋਂਦੀ ਕੁਰਲਾਂਦੀ ਫਿਰ ਸੰਤਾਂ ਦੇ ਚਰਨਾਂ ਵਿੱਚ ਗਈ ਕਿ ਮੇਰਾ ਤੇ ਸਾਰਾ ਕੁਛ ਹੀ ਉੱਜੜ ਗਿਆ ਹੈ। ਉਦੋਂ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਆਖਣ ਲੱਗੇ ਕਿ ਭਾਈ, ਤੈਨੂੰ ਦੋ ਵਾਰ ਅਸੀਂ ਪੰਜਾਹ ਰੁਪਈਏ ਦਾ ਨੋਟ ਦਿੱਤਾ ਪਰ ਤੁਸੀਂ ਨਹੀਂ ਰੱਖਿਆ, ਅਸੀਂ ਹੁਣ ਕੁਛ ਨਹੀਂ ਕਰ ਸਕਦੇ। ਉਹਨੇ ਬਹੁਤਾ ਵਰਲਾਪ ਕੀਤਾ ਉਸ ਬੀਬੀ ਨੇ ਤੇ ਸੰਤ ਜੀ ਆਖਣ ਲੱਗੇ ਕਿ ਭਾਈ, ਹੁਣ ਆਪਾਂ ਕੁਛ ਨਹੀਂ ਕਰ ਸਕਦੇ ਕਿਉਂਕਿ ਅਸੀਂ ਪੰਜਾਹ ਰੁਪਈਏ ਨਹੀਂ ਸਨ ਦਿੱਤੇ, ਉਹ ਪੰਜਾਹ ਸਾਲ ਦੀ ਉਮਰ ਸੀ ਜੋ ਤੁਹਾਡੇ ਪੁੱਤਰ ਵਾਸਤੇ ਸੀ।
ਤੇ ਕਿਉਂਕਿ ਉਹਨਾਂ ਨੇ ਉਹ ਆਪਣੇ ਕੋਲ ਨਹੀਂ ਰੱਖੇ, ਵਾਪਸ ਮੋੜ ਦਿੱਤੇ, ਤੇ ਇਸ ਕਾਰਨ ਕਰਕੇ ਉਸ ਦੀ ਹੁਣ ਉਮਰ ਖਤਮ ਹੈ। ਸੋ ਸੰਗਤ ਜੀਓ, ਹੱਥ ਜੋੜ ਕੇ ਬੇਨਤੀ ਹੈ ਕਿ ਸੰਤਾਂ ਮਹਾਂਪੁਰਸ਼ਾਂ ਦੇ ਅੱਗੇ ਕੇਵਲ ਸੱਤ ਬਚਨ ਦੀ ਹੀ ਭੇਟਾ ਰੱਖੋ ਤੇ ਬੇੜੇ ਪਾਰ ਨੇ। ਆਪਣੀ ਬੁੱਧੀ ਨੂੰ ਆਪਣੇ ਘਰ ਹੀ ਛੱਡ ਕੇ ਜਾਣਾ ਚਾਹੀਦਾ ਹੈ ਅਤੇ ਸੱਤ ਬਚਨ ਦੇ ਧਾਰਨੀ ਹੋ ਕੇ ਗੁਰੂ ਦੇ ਘਰ ਵਿੱਚ ਜਾਣਾ ਚਾਹੀਦਾ ਹੈ ਤੇ ਕੁਛ ਪ੍ਰਾਪਤ ਹੁੰਦਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।